ਡਿਸਟ੍ਰਿਕਟ ਸੰਗਰੂਰ ਦੇ ਵਿੱਚ ਮੈਂ ਤੁਹਾਨੂੰ ਆਪਣਾ ਤਜਰਬੇ ਦੀ ਗੱਲ ਦੱਸਦਾ ਵੀ ਇੱਥੇ 12, 13, 14 ਤੱਕ ਤਾਂ ਚਿੱਟੇ ਬਾਰੇ ਪਤਾ ਹੀ ਨਹੀਂ ਸੀ ਪੁਲਿਸ ਨੂੰ।
ਅੱਛਾ, 2012-13 ਦਾ?
ਹਾਂ, ਪਤਾ ਹੀ ਨਹੀਂ ਸੀ ਹੈਗਾ। ਦੇਖੋ ਸੰਗਾਲਾ ਸਾਹਿਬ, ਜਿਹੜੀ ਇਹ ਸਰਕਾਰ, ਉਪਰਾਲਾ ਸਰਕਾਰ ਨੇ ਜਿਹੜਾ ਕੀਤਾ ਹੈ, ਇਹ ਵਧੀਆ ਕੀਤਾ ਹੈ, ਸਖਤਾਈ ਵੀ ਕੀਤੀ ਹੈ, ਠੀਕ ਹੈ। ਇਹਦੇ ਨਾਲ ਇਹ ਵੀ ਫਰਕ ਤਾਂ ਪਿਆ ਕਾਫੀ, ਪਰ ਇਹ ਹੈ ਵੀ ਜਿਹੜੀਆਂ ਇਹ ਚਿੱਟੇ ਦੀਆਂ ਜਿਹੜੀਆਂ ਜੜ੍ਹਾਂ ਨੇ, ਇਹਦੀਆਂ ਬਹੁਤ ਡੂੰਘੀਆਂ ਹੋ ਚੁੱਕੀਆਂ ਇੰਟਰਨੈਸ਼ਨਲ ਲੈਵਲ।
ਹੂੰ ਹੂੰ
ਦੂਜੀ ਵੱਡੀ ਇਹ ਗੱਲ ਹੈ ਵੀ ਨਸ਼ੇ ਤੇ ਕਾਬੂ ਪਾਉਣ ਦੇ ਵਾਸਤੇ ਅੱਜ ਕੱਲ੍ਹ ਜਿਹੜੀ ਪੰਜਾਬ ਪੁਲਿਸ ਦੀ ਹੈ, ਇਹ ਆਪਣੇ ਪੰਜਾਬ ਦੇ ਵਿੱਚ ਪੁਲਿਸ ਦੀ ਬਹੁਤ ਜ਼ਿਆਦਾ ਘਾਟ ਹੈ, ਬਹੁਤ ਜ਼ਿਆਦਾ ਘਾਟ ਹੈ, ਨਫਰੀ ਬਹੁਤ ਜ਼ਿਆਦਾ ਘੱਟ ਹੈ। ਥਾਣਿਆਂ ਦੇ ਵਿੱਚ ਤੁਸੀਂ ਜਾਓ, ਤੁਹਾਨੂੰ ਉੱਥੇ ਕੋਈ ਛੇਤੀ ਥਾਣੇਦਾਰ ਹੀ ਨਹੀਂ ਲੱਭਦਾ, ਇੰਨਾ ਕੁ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਪੰਜਾਬ ਪੁਲਿਸ ਹਮੇਸ਼ਾ ਸਾਡੇ ਦੇਸ਼ ਲਈ ਕਹਿੰਦੇ ਕਹਿ ਦਈਏ ਵੀ ਇੱਕ ਸੇਵਾ ਦੀ ਭਾਵਨਾ ਦੇ ਨਾਲ ਕੰਮ ਕਰਦੀ ਹੈ। ਲਗਾਤਾਰ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ, ਅਫਸਰ ਸਾਹਿਬਾਨ ਜਿਹੜੇ ਹਰ ਵਕਤ ਜਿਹੜਾ ਕਿ ਇਹ ਲੱਗੇ ਕਰਨ ਲੱਗੇ ਰਹਿੰਦੇ ਨੇ ਵੀ ਸਾਡੇ ਲੋਕ ਆਰਾਮ ਦੀ ਜਿਹੜੀ ਕਿ ਨੀਂਦ ਸੌਂ ਸਕਣ, ਦੇਸ਼ ਵਿੱਚ ਕ੍ਰਾਈਮ ਨਾ ਹੋਵੇ। ਇਸ ਸਮੇਂ ਸਾਡੇ ਨਾਲ ਸਰ ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਆਪਣੀ ਸੇਵਾ ਨਿਭਾ ਚੁੱਕੇ ਨੇ, ਜਿਨ੍ਹਾਂ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਢੀਂਗੀ ਬੈਠੇ ਨੇ, ਜਿਨ੍ਹਾਂ ਨੇ 37 ਸਾਲ ਪੰਜਾਬ ਪੁਲਿਸ ਵਿੱਚ ਸਰਵਿਸ ਕੀਤੀ। ਸਰਦਾਰ ਸੁਖਦੇਵ ਸਿੰਘ ਢੀਂਗੀ ਵਿਰਕ, ਢੀਂਗੀ ਦੇ ਨਾਮ ਨਾਲ ਮਸ਼ਹੂਰ ਨੇ। ਮਲੇਰਕੋਟਲਾ ਦੇ, ਸੰਗਰੂਰ, ਬਰਨਾਲਾ, ਸਾਰੇ ਇਲਾਕੇ ਦੇ ਵਿੱਚ ਇਹਨਾਂ ਨੂੰ ਜਿਹੜੇ ਕਿ ਲੋਕ ਜਾਣਦੇ ਨੇ। ਉਪਰੰਤ ਸਰਦਾਰ ਬਲਜੀਤ ਸਿੰਘ ਜੀ ਇੰਸਪੈਕਟਰ, ਜਿਹੜੇ ਕਿ 34 ਸਾਲ ਸਰਵਿਸ ਇਹਨਾਂ ਨੇ ਪੰਜਾਬ ਪੁਲਿਸ ਵਿੱਚ ਕੀਤੀ ਹੈ। ਉਪਰੰਤ ਸਰਦਾਰ ਰਘਵੀਰ ਸਿੰਘ ਜੀ ਏਐਸਆਈ, ਜਿਨ੍ਹਾਂ ਨੇ 37 ਸਾਲ ਪੰਜਾਬ ਪੁਲਿਸ ਵਿੱਚ ਸਰਵਿਸ ਕੀਤੀ ਹੈ। ਸੋ ਅੱਜ ਸਾਡੇ ਦਫ਼ਤਰ ਪਹੁੰਚੇ ਨੇ, ਇਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ ਵੀ ਪੰਜਾਬ ਸਰਕਾਰ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਵੀ ਹੁਣ ਕਰਿਆ ਜਾਂਦਾ, ਜਿਵੇਂ ਯੁੱਧ ਨਸ਼ਾ ਵਿਰੁੱਧ ਤਹਿਤ ਕਾਰਵਾਈ ਚੱਲੀ ਹੈ, ਕਿੰਨੀ ਕੁ ਕਾਰਗਰ ਸਿੱਧ ਹੈ ਅਤੇ ਕੀ ਇਹ ਆਪਣੀ ਜਿਹੜੀ ਕਿ ਰਾਏ ਇਸ ਵਿੱਚ ਦੇਣਾ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਪੰਜਾਬ ਵਿੱਚ ਨਸ਼ਾ ਚਿੱਟਾ, ਜਿਹੜਾ ਚਿੱਟਾ ਨਾਂ ਲੈਣ ਤੇ ਵੀ ਜਿਹੜਾ ਕਿ ਡਰ ਲੱਗਦਾ ਵੀ ਪੰਜਾਬ ਵਿੱਚ ਜਿਹੜਾ ਪੈਰ ਪਸਾਰ ਚੁੱਕਾ ਹੈ, ਵੀ ਕਦੋਂ ਤੋਂ ਆਇਆ, ਕਦੋਂ ਖਤਮ ਹੋਇਆ, ਕਿਉਂਕਿ ਲੰਮਾ ਸਮਾਂ ਜਿਹੜੀ ਇਹਨਾਂ ਨੇ ਪੰਜਾਬ ਪੁਲਿਸ ਵਿੱਚ ਸੇਵਾ ਕੀਤੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸੁਖਦੇਵ ਸਿੰਘ ਜੀ ਢੀਂਗੀ ਵਿਰਕ ਜੀ ਨਾਲ। ਢੀਂਗੀ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਹਾਂ ਸੰਗਾਲਾ ਸਾਹਿਬ, ਨਮਸਕਾਰ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਢੀਂਗੀ ਸਾਹਿਬ, ਲਗਾਤਾਰ 37 ਸਾਲ ਤੁਸੀਂ ਪੰਜਾਬ ਪੁਲਿਸ ਵਿੱਚ ਸੇਵਾ ਕੀਤੀ ਹੈ, ਵੱਡੀ ਗੱਲ ਹੈ, ਤੁਹਾਡਾ ਵੱਡਾ ਨਾਮ ਵੀ ਹੈ।
ਹਾਂਜੀ।
ਪਹਿਲਾਂ ਤਾਂ ਮੈਂ ਇਹੀ ਗੱਲ ਕਰੂੰ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਚਲਾ ਰਹੀ ਹੈ, ਤਾਂ ਕਿੰਨਾ ਕੁ ਕਾਰਗਰ ਸਿੱਧ ਹੈ ਜਿਹੜਾ?
ਦੇਖੋ ਸੰਗਾਲਾ ਸਾਹਿਬ, ਜਿਹੜੀ ਇਹ ਸਰਕਾਰ, ਉਪਰਾਲਾ ਸਰਕਾਰ ਨੇ ਜਿਹੜਾ ਕੀਤਾ ਹੈ, ਇਹ ਵਧੀਆ ਕੀਤਾ ਹੈ, ਸਖਤਾਈ ਵੀ ਕੀਤੀ ਹੈ, ਠੀਕ ਹੈ। ਇਹਦੇ ਨਾਲ ਇਹ ਵੀ ਫਰਕ ਤਾਂ ਪਿਆ ਕਾਫੀ, ਪਰ ਇਹ ਹੈ ਵੀ ਜਿਹੜੀਆਂ ਇਹ ਚਿੱਟੇ ਦੀਆਂ ਜਿਹੜੀਆਂ ਜੜ੍ਹਾਂ ਨੇ, ਇਹਦੀਆਂ ਬਹੁਤ ਡੂੰਘੀਆਂ ਹੋ ਚੁੱਕੀਆਂ ਇੰਟਰਨੈਸ਼ਨਲ ਲੈਵਲ। ਆਪਣੀ ਇੰਡੀਆ ਛੱਡ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇਹ ਮਤਲਬ ਕਿ ਕਾਫੀ ਜ਼ਿਆਦਾ ਵੱਧ ਚੁੱਕਿਆ। ਕੈਨੇਡਾ ਤਾਂ 4 ਗ੍ਰਾਮ ਵੈਸੇ ਹੀ ਅਲਾਉਡ ਕਰਤਾ ਵੀ ਹਰੇਕ ਬੰਦਾ ਰੱਖ ਸਕਦਾ।
ਸਰਕਾਰ ਨੇ ਕੰਮ ਵਧੀਆ ਕੀਤਾ, ਪਰ ਸਰਕਾਰ ਦੇ ਨਾਲ ਨਾਲ ਪੁਲਿਸ ਨੂੰ ਪਬਲਿਕ ਦਾ ਵੀ ਸਹਿਯੋਗ ਪੂਰਾ ਚਾਹੀਦਾ। ਪਬਲਿਕ ਦੇ ਸਹਿਯੋਗ ਦੇ ਨਾਲ ਹੀ ਜਿਹੜੀ ਹੈ ਪੁਲਿਸ ਕਾਮਯਾਬ ਹੋ ਸਕਦੀ ਹੈ। ਕੱਲੀ ਪੁਲਿਸ ਦਾ ਵੀ ਕਾਮਯਾਬ ਹੋਣਾ ਕਾਫੀ ਜ਼ਿਆਦਾ ਸੰਘਰਸ਼ ਕਰਨਾ। ਦੂਜੀ ਵੱਡੀ ਇਹ ਗੱਲ ਹੈ ਵੀ ਨਸ਼ੇ ਤੇ ਕਾਬੂ ਪਾਉਣ ਦੇ ਵਾਸਤੇ ਅੱਜ ਕੱਲ੍ਹ ਜਿਹੜੀ ਪੰਜਾਬ ਪੁਲਿਸ ਦੀ ਹੈ, ਇਹ ਆਪਣੇ ਪੰਜਾਬ ਦੇ ਵਿੱਚ ਪੁਲਿਸ ਦੀ ਬਹੁਤ ਜ਼ਿਆਦਾ ਘਾਟ ਹੈ, ਬਹੁਤ ਜ਼ਿਆਦਾ ਘਾਟ ਹੈ, ਨਫਰੀ ਬਹੁਤ ਜ਼ਿਆਦਾ ਘੱਟ ਹੈ। ਥਾਣਿਆਂ ਦੇ ਵਿੱਚ ਤੁਸੀਂ ਜਾਓ, ਤੁਹਾਨੂੰ ਉੱਥੇ ਕੋਈ ਛੇਤੀ ਥਾਣੇਦਾਰ ਹੀ ਨਹੀਂ ਲੱਭਦਾ, ਇੰਨਾ ਕੁ ਕੰਮ ਵਧਿਆ ਹੋਇਆ। ਜਿਹੜੇ ਤਜਰਬੇਕਾਰ ਪੁਲਿਸ ਅਫਸਰ ਸੀਗੇ ਜਾਂ ਜਿਹੜੇ ਕੋਰਸ ਪਾਸ ਸੀ, ਲੋਅਰ ਕੀਤੀ, ਇੰਟਰ ਕੀਤੀ, ਅੱਪਰ ਕੀਤੀ, ਉਹ 85 ਤੋਂ ਲੈ ਕੇ ਆ 90 ਤੱਕ ਤਕਰੀਬਨ ਸਾਰੇ ਜਿਹੜੇ ਨੇ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਤੇ ਕੁਝ ਜਿਹੜੇ ਟਾਵਾਂ ਟਾਵਾਂ ਰਹਿ ਗਏ ਉਹ ਹੋ ਰਹੇ। ਤੇ ਨੰਬਰ 2 ਤੇ ਵੀ ਜਿਹੜੀ ਪੁਲਿਸ ਹੈ, ਜਿਹੜਾ ਵਿਚਾਰੇ ਕੰਮ ਦੇ ਵਿੱਚ ਪਈ ਨਹੀਂ, 24 ਸਾਲ ਬਾਅਦ ਇਹਨਾਂ ਨੂੰ ਸਟਾਰ ਜ਼ਰੂਰ ਲਾਉਂਦੇ ਨੇ, ਪਰ ਉਹ ਵਿਚਾਰੇ ਕੰਮ ਤੋਂ ਨਾ ਵਾਕਫ ਹੁੰਦੇ ਨੇ। ਇਸ ਕਰਕੇ ਵੀ ਉਹਨਾਂ ਤੇ ਅੱਜ ਕੱਲ੍ਹ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਹੈ ਉਹ ਵਰਕ ਬਹੁਤ ਲੋਡ ਹੈ, ਬੜੀ ਟੈਨਸ਼ਨ ਹੈ ਪੰਜਾਬ ਪੁਲਿਸ ਤੇ।
ਉਹ ਵੀ ਢੀਂਗੀ ਸਾਹਿਬ, ਚਲੋ ਆਪਾਂ ਗੱਲ ਕਰਦੇ ਰਹਾਂਗੇ ਪੁਆਇੰਟ ਟੂ ਪੁਆਇੰਟ। ਪਹਿਲਾਂ ਮੈਂ ਇਹ ਗੱਲ ਕਰੂੰਗਾ, ਦੇਖੋ ਮੇਰੀ ਵੀ ਲਗਭਗ ਉਮਰ 43-44 ਸਾਲ ਦੀ ਹੋ ਗਈ।
ਹਾਂਜੀ ਹਾਂਜੀ।
ਜਿਹੜਾ ਚਿੱਟਾ ਸ਼ਬਦ ਆ, ਚਿੱਟਾ ਨਸ਼ਾ, ਚਲੋ ਭੁੱਕੀ ਸੀ ਹੁੰਦਾ ਸੁਣਦੇ ਸੀ ਆਮ, ਹਨਾ। ਚਿੱਟਾ ਸ਼ਬਦ ਮੈਂ ਕਹਿੰਦਾ ਮੈਂ ਵੀ ਉਦੋਂ ਪਲੱਸ 2 ਮੈਂ ਕਰ ਲਈ ਜਦੋਂ ਮੈਂ ਚਿੱਟਾ ਸ਼ਬਦ ਸੁਣਿਆ ਸੀਗਾ। ਤੁਸੀਂ ਪੰਜਾਬ ਪੁਲਿਸ ਵਿੱਚ 37 ਸਾਲ ਸਰਵਿਸ ਕੀਤੀ ਆ, ਤੁਸੀਂ ਕਦੋਂ ਸੁਣਿਆ ਚਿੱਟੇ ਬਾਰੇ, ਇਹ ਬਾਰੇ ਦੱਸੋ ਪਹਿਲਾਂ।
ਇਹ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਮੈਂ ਤੁਹਾਨੂੰ ਆਪਣਾ ਤਜਰਬੇ ਦੀ ਗੱਲ ਦੱਸਦਾ ਵੀ ਇੱਥੇ 12, 13, 14 ਤੱਕ ਤਾਂ ਚਿੱਟੇ ਬਾਰੇ ਪਤਾ ਹੀ ਨਹੀਂ ਸੀ ਪੁਲਿਸ ਨੂੰ।
ਅੱਛਾ, 2012-13 ਦਾ।
ਹਾਂ, ਪਤਾ ਹੀ ਨਹੀਂ ਸੀ ਹੈਗਾ ਤੇ ਵੀ ਚਿੱਟਾ ਵੀ ਕੋਈ ਹੈ। ਇਹ ਉਧਰ ਬਾਰਡਰ ਏਰੀਏ 'ਚ ਜ਼ਰੂਰ ਸੁਣਦੇ ਸੀ, ਪਰ ਇੱਧਰ ਇਹ ਇਸ ਮਾਲਵੇ ਦੀ ਧਰਤੀ ਵੱਲ ਹੈ ਨਹੀਂ ਸੀ ਇਹ ਤਾਂ ਹੌਲੀ ਹੌਲੀ ਜਿਵੇਂ ਕਹਿ ਦਈਏ, ਮੈਂ ਖੁਦ ਤੁਹਾਨੂੰ ਦੱਸਦਾ ਵੀ ਮੈਨੂੰ ਨਾਰਕੋਟਿਕ ਸੈੱਲ ਇੰਚਾਰਜ ਲਾਤਾ ਐਸਐਸਪੀ ਸਾਹਿਬ ਨੇ।
ਜੀ।
ਉਦੋਂ ਬਾਅਦ ਅਸੀਂ ਇਹ ਚਿੱਟਾ ਫੜਨਾ ਸ਼ੁਰੂ ਕੀਤਾ, ਫਿਰ ਪਤਾ ਲੱਗਿਆ, ਫਿਰ ਇਹ ਜ਼ਿਆਦੇ ਹੌਲੀ ਹੌਲੀ ਕੰਮ ਵੱਧਦਾ ਵੱਧਦਾ ਵੱਧ ਗਿਆ। ਨਹੀਂ, ਪਹਿਲਾਂ ਤਾਂ ਇੱਧਰ ਆਪਣੇ ਇਸ ਇਲਾਕੇ ਨੂੰ ਚਿੱਟੇ ਬਾਰੇ ਪੁਲਿਸ ਨੂੰ ਨੌਲੇਜ ਨਹੀਂ ਸੀ। ਇਹ ਤਾਂ 12, 13 ਤੋਂ ਬਾਅਦ, ਅਸਲ ਵਿੱਚ ਤਾਂ 17, 18 ਤੋਂ ਬਾਅਦ, 18 ਤੋਂ ਬਾਅਦ ਹੀ ਪਤਾ ਲੱਗਣ ਲੱਗਿਆ। ਤੇ ਪਹਿਲਾਂ ਤਾਂ ਜ਼ਿਆਦਾ ਜਿਹੜੇ ਚਿੱਟੇ ਦੀ ਗੱਲਬਾਤ ਸੁਣਦੇ ਹੁੰਦੇ ਸੀ ਵੀ ਚਿੱਟਾ ਹੈ, ਇੱਧਰ ਪੁਲਿਸ ਨੂੰ ਪਤਾ ਨਹੀਂ ਸੀ ਹੁੰਦਾ ਤੇ ਜ਼ਿਆਦਾਤਰ ਬਾਰਡਰ ਏਰੀਏ ਦੇ ਵਿੱਚ ਹੀ ਜ਼ਿਆਦਾ ਸੁਣਦੇ ਸੀ ਵੀ ਉੱਧਰ ਚਿੱਟੇ ਦੇ ਜਿਹੜੇ ਲੋਕ ਨੇ ਨਸ਼ਾ ਬਹੁਤ ਕਰਦੇ ਨੇ। ਐ ਨਹੀਂ ਸੀ ਪਤਾ ਵੀ ਚਿੱਟਾ ਚੀਜ਼ ਕੀ। ਹੁਣ ਇਹਦੀਆਂ ਬਹੁਤ ਬਹੁਤ ਭਾਂਤਾਂ ਆਉਣ ਲੱਗ ਗਈਆਂ, ਕੋਈ ਦਿੱਲੀ ਵਾਲਾ ਵੱਜਦਾ ਹੈ, ਕੋਈ J&K ਵਾਲਾ ਵੱਜਦਾ ਹੈ, ਕੋਈ ਬਾਹਰ ਆਪਣੇ ਪਾਕਿਸਤਾਨ ਚੋਂ ਕਹਿੰਦੇ ਉੱਧਰੋਂ ਆਉਂਦਾ ਹੈ।
ਇਹਦਾ ਹੀ ਫਰਕ ਆ ਜੀ ਕੋਈ?
ਅੱਡ ਅੱਡ, ਹਾਂ, ਇਹ ਕਈ ਤਰ੍ਹਾਂ ਦਾ ਇਹ।
ਅੱਛਾ ਜੀ।
ਹਾਂ, ਕਈ ਤਰ੍ਹਾਂ ਦਾ, ਕੋਈ ਚਿੱਟਾ ਹੈ, ਵਾਈਟ ਹੈ, ਕੋਈ ਭੂਰੇ ਰੰਗ ਦਾ ਹੈ, ਕੋਈ ਡਲੀਆਂ ਵਾਲਾ, ਇੱਕ ਡਲੀਆਂ ਵਾਲਾ ਹੁੰਦਾ ਹੈ। ਇਸ ਤਰ੍ਹਾਂ ਇਹਦੀਆਂ ਬੜੀਆਂ ਉਹ ਨੇ।
ਇਹ ਜਿਹੜੇ ਨੌਜਵਾਨ ਤੁਹਾਨੂੰ ਤਾਂ ਚਲੋ ਨਸ਼ੇੜੀ ਮਿਲਦੇ ਵੀ, ਤੁਸੀਂ ਪਰਚੇ ਵੀ ਕਹਿੰਦੇ ਬਹੁਤ ਦਿੱਤੇ ਨੇ, ਇਹ ਲਾਉਣ ਦਾ ਹੀ ਫਰਕ ਆ ਕੋਈ, ਜਾਂ ਕੋਈ ਪੀਂਦੇ ਨੇ ਜਾਂ ਖਾਂਦੇ ਨੇ ਜਾਂ ਟੀਕਾ ਵਾਂਗੂ, ਇਹ ਕੋਈ ਅਲੱਗ-ਅਲੱਗ ਵੀ ਇਹਦੇ ਵਿੱਚ?
ਇਹ ਸੰਗਾਲਾ ਸਾਹਿਬ, ਗੱਲ ਇਹ ਹੈ ਵੀ ਜਿਹੜੇ ਤਾਂ ਨਾ ਵਰਕ ਤੇ ਪੀਂਦੇ ਨੇ ਪਾਣੀ ਲਾ ਕੇ, ਉਹ ਜਾਂ ਨੋਟ ਦੀ 10 ਦਾ ਜਾਂ 20 ਦਾ ਨੋਟ ਦੀ ਪੀਪਣੀ ਜਿਹੀ ਬਣਾ ਕੇ, ਜਾਂ ਤਾਂ ਉਹਦੇ ਨਾਲ ਥੱਲੇ ਲੈਟਰ ਨੂੰ ਲਾ ਕੇ ਪਾਣੀ ਦੇ ਨਾਲ ਉਹ ਪੀਂਦੇ ਨੇ ਚਿੱਟਾ।
ਅੱਛਾ ਜੀ,
ਉਹ ਥੋੜੇ ਕੀਤਿਆਂ ਮਤਲਬ ਕਿ ਜਿਵੇਂ ਉਹ ਘੱਟ ਮਰਦੇ ਆ। ਜਿਹੜੇ ਬੱਚੇ ਅਣਜਾਣ ਨੇ, ਛੋਟੀਆਂ ਉਮਰਾਂ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ, ਉਹ ਜਦੋਂ ਇਸ ਨਸ਼ੇ ਦੇ ਲੱਗੇ ਹੁੰਦੇ ਨੇ, ਟੁੱਟੇ ਹੁੰਦੇ ਨੇ, ਉਹ ਕੀ ਕਰਦੇ ਨੇ ਵੀ ਸਾਨੂੰ ਸਰੀਰ ਨੂੰ ਛੇਤੀ ਜਾਨ ਮਿਲੇ, ਉਹ ਚਿਮਚੇ ਤੇ ਪਾ ਕੇ ਨਾ ਇਹਨੂੰ ਥੱਲੇ ਲੈਟਰ ਲਾ ਕੇ ਵਿੱਚ ਪਾਣੀ ਪਾ ਕੇ ਗਰਮ ਕਰ ਲੈਂਦੇ ਨੇ।
ਅੱਛਾ ਜੀ।
ਫਿਰ ਉਹਦੀ ਸਿਰਿੰਜ ਭਰ ਕੇ ਇਹ ਲਾਉਂਦੇ ਨੇ। ਇਹ ਫਿਰ ਨਾੜ 'ਤੇ ਲਾਉਂਦੇ ਨੇ। ਇਹਦਾ ਨਸ਼ਾ ਐਡਾ ਭੈੜਾ ਹੁੰਦਾ, ਕਈ ਵਾਰ ਤਾਂ ਉਹ ਇੰਨੀ ਜ਼ਿਆਦਾ ਡੋਜ਼ ਲੈ ਜਾਂਦੇ ਨੇ, ਉਹਨਾਂ ਦੀ ਸਿਰਿੰਜ ਵੀ ਵਿੱਚ ਹੀ ਲੱਗੀ ਰਹਿ ਜਾਂਦੀ ਹੈ। ਤੁਸੀਂ ਆਮ ਹੀ ਫੋਟੋਆਂ ਅਖਬਾਰਾਂ 'ਚ
ਦੇਖੀਆਂ ਜੀ, ਹਾਂਜੀ।
ਮਿਲਦੀ ਹੈ ਕਿ ਨਹੀਂ ਮਿਲਦੀਆਂ?
ਦੇਖੀਆਂ ਜੀ, ਦੇਖੀਆਂ।
ਵੀ ਸਿਰਿੰਜ ਵਿੱਚ ਹੀ ਲੱਗੀ ਰਹਿ ਹਾਂ।
ਵਿੱਚ ਹੀ ਰਹਿ ਗਈ, ਹਾਂਜੀ।
ਬਾਕੀ ਇਹ ਜੀ, ਇਹ ਨਸ਼ਾ ਜਿਹੜਾ ਹੈ, ਠੀਕ ਆ, ਕਾਬੂ ਤਾਂ ਸਰਕਾਰ ਨੇ ਕਾਫੀ ਜ਼ਿਆਦਾ ਪਾਇਆ ਹੈ, ਪੁਲਿਸ ਨੇ ਵੀ ਬੜੀ ਰਿਕਵਰੀ ਕੀਤੀ ਹੈ, ਬਹੁਤ ਜ਼ਿਆਦਾ ਰਿਕਵਰੀ ਹੋਈਆਂ ਨੇ, ਖਾਸ ਕਰਕੇ ਬਾਰਡਰ ਏਰੀਏ 'ਚੋਂ ਬਹੁਤ ਵੱਡੀਆਂ ਰਿਕਵਰੀਆਂ ਹੋਈਆਂ।
ਸੋ ਬਲਜੀਤ ਸਿੰਘ ਜੀ, ਤੁਸੀਂ, ਮੈਂ ਤੁਹਾਡੇ ਤੋਂ ਵੀ ਜਾਣਾਂਗਾ ਵੀ ਤੁਸੀਂ ਵੀ ਜਿਹੜਾ ਕਿ ਇਹ ਦੇਖਿਆ ਵੀ ਚਿੱਟਾ ਜਾਂ ਭੁੱਕੀ, ਕਿੰਨੇ ਕੁ ਸਾਡੇ ਨੌਜਵਾਨ ਕਹਿ ਦਈਏ ਵੀ ਇੰਨੀ ਛੇਤੀ ਜਿਹੜੀ ਪਕੜ ਕਰ ਲਈ ਇਹਨੇ ਪੰਜਾਬ ਦੇ ਵਿੱਚ, ਬਹੁਤ ਛੇਤੀ ਪਕੜ ਕੀਤੀ ਆ। ਜਿਵੇਂ ਢੀਂਗੀ ਸਾਹਿਬ ਨੇ ਕਿਹਾ 2018 ਤੋਂ ਬਾਅਦ, 2018 ਤੋਂ ਬਾਅਦ ਇਹੋ ਜਿਹਾ ਕੀ ਕਿਹੜੇ ਇੱਕਦਮ ਹਨੇਰੀ ਝੁੱਲ ਗਈ ਇੱਧਰ ਨਸ਼ੇ ਵੱਲ?
ਨਹੀਂ, ਹੌਲੀ ਹੌਲੀ ਸਲੋ ਹੁੰਦਾ ਹੁੰਦਾ ਵੱਧ ਗਿਆ।
ਹਾਂਜੀ।
ਇਹ ਤਾਂ ਹੌਲੀ ਹੌਲੀ ਜਾਣੀ ਦਰਜਾ ਬਦਰਜਾ ਜਦੋਂ ਕਹੀਦੇ ਆਪਾਂ ਇੱਕ ਦੂਜੇ ਨੂੰ ਜਦ ਲੈ ਕੇ ਜਿੱਦਾਂ ਤੁਰ ਨਹੀਂ ਪੈਂਦੇ ਵੀ ਮੈਂ ਵੀ ਲਾਵਾਂ, ਮੈਂ ਵੀ ਲਾਵਾਂ, ਕੀ ਹੈ ਇਹਦੇ ਵਿੱਚ?
ਦੇਖੋ ਦੇਖੀ ਵੱਧ ਮਤਲਬ।
ਦੇਖੋ ਦੇਖੀ ਉਹਦੇ ਚ।
ਜਾਂ ਫਿਰ ਦੇਖਦੇ ਸੀ, ਹਾਂਜੀ, ਮੁੰਡਾ ਵਧੀਆ ਪਰਿਵਾਰ ਦਾ ਮੁੰਡਾ, ਚਾਰ ਪੈਸੇ ਖਰਚਣਾ ਹੈਗਾ, ਉਹਨੂੰ ਜ਼ਿਆਦਾ ਲਾਉਂਦੇ ਸੀ।
ਇਹ ਵੱਡੀ ਗੱਲ ਹੈ ਜੀ। ਹਾਂ, ਇਹ ਵੀ ਜਿਹੜੇ ਨੌਜਵਾਨ ਲੱਗ ਜਾਂਦੇ ਨੇ ਕਰਨ ਵੀ ਉਹ ਦੇਖਦੇ ਨੇ ਵੀ ਯਾਰ ਵੱਧ ਪੈਸੇ ਵਾਲਾ ਬੰਦਾ ਕਿਹੜਾ ਗਾ,
ਉਹਨੂੰ ਪੱਟਦੇ ਆ, ਉਹਨੂੰ ਕਹਿੰਦੇ ਇਹਨੂੰ ਬੂਟਾ ਲਾਈਏ, ਛਾਵੇਂ ਬੈਠਾਂਗੇ।
ਬੂਟਾ ਲਾਈਏ, ਵੀ ਇਹ ਪਰਿਵਾਰ ਕੋਲੇ ਵਧੀਆ ਪੈਸਾ ਹੈ, ਇਹ ਪੈਸਾ ਖਰਚੂਗਾ।
ਮਹਿੰਗਾ ਨਸ਼ਾ ਹੈ, ਹਰ ਬੰਦਾ ਕਰ ਨਹੀਂ ਸਕਦਾ। ਉਹ ਜਿਹੜੇ ਛੋਟੇ ਬੰਦੇ ਹੁੰਦੇ ਆ, ਉਹ ਵੱਡਿਆਂ ਨੂੰ ਜਲਦੀ ਪੱਟਦੇ ਆ ਵੀ ਗੁੰਜਾਇਸ਼ ਵਾਲਾ ਹੈਗਾ।
ਛੋਟੇ ਬੱਚੇ ਨੇ, ਅਨਭੋਲ ਨੇ, ਛੋਟੀਆਂ ਉਮਰਾਂ ਨੇ, ਵਿਚਾਰਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਵੀ ਅਸੀਂ ਇਹ ਕਿੱਥੇ ਤੱਕ ਵੱਧ ਜਾਂਗੇ।
ਅਕਸਰ ਜਦੋਂ ਨੌਜਵਾਨੀ ਬੱਚੇ ਪੈਰ ਧਰਦੇ ਨੇ ਤਾਂ ਗਲਤੀਆਂ ਬਹੁਤ ਕਰਦੇ ਨੇ। ਜਿਹਦੇ ਵਿੱਚ ਕਿ ਇਹ ਅਜਿਹੀ ਗਲਤੀ ਆ ਜਿਹੜੀ ਇੱਕ ਵਾਰ ਕਰ ਲੈਂਦਾ ਤਾਂ ਦੁਬਾਰੇ ਮੁਸ਼ਕਲ ਹੋ ਜਾਂਦਾ ਨਿਕਲਣਾ।
ਗਲਤੀਆਂ ਬਹੁਤ।
ਉਹਦਾ ਤਾਂ ਐਂਡ ਮੌਤ ਹੈ ਜੀ। ਇਹ ਨਾ ਬ੍ਰੇਨ ਡੈਡ ਕਰ ਦਿੰਦਾ, ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਕਰਨਾ। ਉਹ ਤਾਂ ਮੁੜ ਕੇ ਉਹਨਾਂ ਨੇ ਕੋਈ ਜੇ ਕੋਈ ਚੀਜ਼ ਖੋਹਣੀ ਆ, ਉਹਨਾਂ ਪਰਸ ਖੋਹਣਾ ਜਾਂ ਮੋਬਾਈਲ, ਇੱਥੋਂ ਤੱਕ 500 ਰੁਪਏ ਤੱਕ ਦੇ ਖੋਹ ਚ ਕਰਦੇ ਆ।
ਤਾਂ ਚੋਰੀਆਂ 'ਚ ਵੀ ਇਹ ਚੀਜ਼ ਦਾ ਕਰਕੇ, ਇਹਨਾਂ ਕਰਕੇ ਵਾਧਾ ਹੋਇਆ।
ਇਹਨਾਂ ਕਰਕੇ ਮੋਟਰਾਂ ਤੋਂ ਕੇਬਲਾਂ ਲਹਿੰਦੀਆਂ।
ਚੋਰੀਆਂ ਵਾਧਾ, ਇਹ ਨਸ਼ਾ।
ਸਾਡਾ ਆਪਣਾ ਟਰਾਂਸਫਾਰਮਰ ਹਫਤਾ ਹੋਇਆ ਲੈ ਕੇ ਲਾਹ ਕੇ।
ਪੁਲਿਸ ਵਾਲਿਆਂ ਦੇ ਲਾਗੇ ਲੱਗੇ ਜੀ।
ਹਾਂਜੀ ਹਾਂ, ਨਸ਼ੇੜੀ ਨਹੀਂ ਮਰਦੇ।
ਹਾਂਜੀ ਹਾਂ।
ਉਹ ਤੇਲ ਲੈ ਕੇ, ਤਾਂਬਾ ਲੈ ਕੇ ਕੱਢ ਕੇ ਖੋਖਾ ਸਿੱਟ ਗਏ।
ਅੱਛਾ, ਇਹ ਜੀ ਢੀਂਗੀ ਸਾਹਿਬ ਡਰ ਵੀ ਨਹੀਂ ਕਹਿੰਦੇ ਰਿਹਾ ਹੁਣ ਤਾਂ, ਜਿਹੜੇ ਹੁਣ ਦੀ ਪੁਲਿਸ ਨੌਜਵਾਨ ਚਲੋ ਵਧੀਆ ਕੰਮ ਕਰਦੇ ਆ, ਜਿਹੜੇ ਚਿੱਟੇ ਵਾਲੇ ਡਰਦੇ ਵੀ ਨਹੀਂ ਜਿਵੇਂ।
ਇਹ ਪਤਾ ਕੀ ਹੈ ਜੀ, ਇਹ ਚਿੱਟਾ ਇੱਕ ਇਹੋ ਜਿਹਾ ਨਸ਼ਾ ਹੈ, ਇਹ ਜਿਹੜਾ ਪੀ ਕੇ ਇਹ ਪੂਰੇ ਦਲੇਰ ਹੋ ਜਾਂਦੇ ਨੇ। ਅੱਛਾ। ਅੱਛਾ, ਜਦੋਂ ਇਹਨਾਂ ਨੂੰ ਨਹੀਂ ਮਿਲਦਾ, ਫਿਰ ਇਹ ਮਰੇ ਹੋਏ ਕੁੱਤੇ ਵਾਂਗੂ ਪਏ ਰਹਿੰਦੇ ਆ ਤੇ ਇਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਕਿਸੇ ਨਾ ਕਿਤੇ ਅਸੀਂ ਕਿਹੜੇ ਢੰਗ ਨਾਲ ਪ੍ਰਾਪਤ ਕਰੀਏ, ਚਾਹੇ ਅਸੀਂ ਖੋਹ ਕਰਕੇ ਪ੍ਰਾਪਤ ਕਰੀਏ ਜਾਂ ਕਿਵੇਂ ਮਰਜ਼ੀ, ਇਹ ਇਸ ਤੱਕ ਪਹੁੰਚਦੇ ਨੇ। ਫਿਰ ਇਹਨਾਂ ਨੂੰ ਆਪਣੇ ਮਾਂ ਦਾ, ਪਿਓ ਦਾ, ਪਰਿਵਾਰ ਦਾ ਕੋਈ ਖਿਆਲ ਨਹੀਂ ਰਹਿੰਦਾ, ਨਾ ਇਹ ਕਿਸੇ ਦੇ ਮਿੱਤ ਹੁੰਦੇ। ਕਹਿਣ ਦਾ ਮਤਲਬ ਵੀ ਪੈਸੇ ਪਿੱਛੇ ਦਾ ਇਹ ਆਪਣੇ ਮਾਂ ਪਿਓ ਦੇ ਵੀ ਸੱਟਾਂ ਮਾਰ ਜਾਂਦੇ ਨੇ। ਆਪਾਂ ਦੇਖਦੇ ਹਾਂ ਕਿਵੇਂ ਮਾਰ ਵੀ ਦਿੱਤੇ ਕਈਆਂ ਨੇ ਮਾਂ ਪਿਓ।
ਵੀ ਮਾਰ ਵੀ ਦਿੱਤੇ ਮਾਂ ਪਿਓ।
ਬੜਾ ਮਾੜਾ ਨਸ਼ਾ ਇਹ।
ਇਹਦੇ ਨਾਲ ਤਾਂ ਫਿਰ ਜੀ ਗੱਲ ਕਰੀਏ ਤਾਂ ਪਹਿਲਾਂ ਜਿਵੇਂ ਭੁੱਕੀ ਫੀਮ ਸੀਗੀ, ਇਹਦੇ ਨਾਲ ਉਹਨਾਂ 100 ਗੁਣਾ ਵਧੀਆ ਜੀ।
ਦੇਖੋ, ਭੁੱਕੀ ਫੀਮ ਤਾਂ ਠੰਡਾ ਨਸ਼ਾ ਹੈ। ਠੀਕ ਹੈ, ਭੁੱਕੀ ਫੀਮ ਖਾਣ ਵਾਲਾ ਨਾ ਤਾਂ ਕਿਸੇ ਨਾਲ ਲੜਦਾ ਹੈ, ਨਾ ਕਿਸੇ ਨਾਲ ਕੋਈ ਝਗੜਾ ਕਰਦਾ ਹੈ, ਸਗੋਂ ਮਿਹਨਤ ਕਰੂਗਾ।
ਮਿਹਨਤ ਕਰੂਗਾ।
ਮਿਹਨਤ ਕਰਦਾ ਹੈ। ਤੇ ਜਿਹੜਾ ਚਿੱਟੇ ਵਾਲਾ ਹੈ, ਇਹ ਨਸ਼ਾ ਕਰਕੇ ਇਹ ਕ੍ਰਾਈਮ ਕਰਦਾ, ਕਿਸੇ ਨਾ ਕਿਸੇ ਨੂੰ ਮਤਲਬ ਕਿ ਕਿਸੇ ਦਾ ਨੁਕਸਾਨ ਹੀ ਕਰਦੇ। ਠੀਕ ਹੈ ਨਾ, ਮਾਰਨ ਲੱਗੇ ਮਿੰਟ ਲਾਉਂਦੇ ਨੇ।
ਮਿੰਟ ਲਾਉਂਦੇ।
ਨਸ਼ਾ ਚਿੱਟਾ ਇਹੋ ਜਿਹਾ, ਕਿਸੇ ਨੂੰ ਵੱਢਣ ਲੱਗੇ ਮਿੰਟ ਲਾਉਂਦੇ ਨੇ। ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਇਹ ਆਪਣੀ ਮਤਲਬ ਕਿ ਸੁੱਧੀ ਗਵਾ ਲੈਂਦੇ ਨੇ।
ਵੈਸੇ ਸਰਕਾਰਾਂ ਨੇ ਦੇਖੋ ਕਿੰਨਾ ਖਰਚ ਕੀਤਾ ਨਾ, ਕਿੰਨਾ ਜ਼ੋਰ ਲੱਗਿਆ ਸਰਕਾਰਾਂ ਦਾ, ਕਿੰਨੇ ਅਫਸਰ ਸਾਹਿਬਾਨ ਜਿਹੜੇ ਕਿ ਲੱਗੇ ਹੋਏ ਨੇ ਵੀ ਚਿੱਟਾ ਖਤਮ ਕਰ ਦਈਏ, ਪਰ ਕਿਤੇ ਅੱਜ ਵੀ ਦੇਖਦੇ ਹਾਂ ਅਸੀਂ ਲਗਾਤਾਰ ਜਿਹੜੇ ਕਿ ਨੌਜਵਾਨ ਸਾਨੂੰ ਇਹ ਚੀਜ਼ ਜਿਹੜੇ ਨੇ ਗ੍ਰਸਤ ਮਿਲ ਜਾਂਦੇ ਨੇ ਹੁਣ ਵੀ। ਫਿਰ ਕੀ ਬਦਲ ਹੋ ਸਕਦਾ ਇਹਦਾ? ਕੀ ਕਿਵੇਂ ਆਪਾਂ ਮੁਲਕ ਨੂੰ, ਆਪਣੇ ਪੰਜਾਬ ਨੂੰ, ਨੌਜਵਾਨੀ ਨੂੰ ਕਿਵੇਂ ਬਚਾ ਸਕਦੇ ਹਾਂ ਜੀ ਹੋਰ?
ਦਾ ਬਦਲ ਤਾਂ ਇਹੀ ਹੈ ਵੀ ਸਰਕਾਰਾਂ ਤਾਂ ਮਿਹਨਤ ਕਰਦੀਆਂ ਨੇ, ਬਹੁਤ ਮਿਹਨਤ ਕੀਤੀ ਹੈ ਹੁਣ ਵੀ ਭਗਵੰਤ ਮਾਨ ਸਰਕਾਰ ਨੇ ਵੀ ਚਿੱਟਾ ਕਿਸੇ ਢੰਗ ਨਾਲ ਖਤਮ ਹੋਵੇ, ਪਰ ਇਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਇਹਦੀਆਂ ਜੜ੍ਹਾਂ ਜ਼ਿਆਦਾ ਫੈਲ ਚੁੱਕੀਆਂ ਨੇ, ਜਿਵੇਂ ਆਪਾਂ ਕਹਿ ਦਈਏ, ਹਨਾ, ਇਹ ਛੇਤੀ ਖਤਮ ਨਹੀਂ ਹੋ ਰਿਹਾ। ਤੇ ਹੁਣ ਹੈ ਤਾਂ ਹੁਣ ਜੇ ਤੁਸੀਂ ਦੇਖੋ, ਹੁਣ ਰਾਜਸਥਾਨ ਹੈ, ਉੱਥੇ ਭੁੱਕੀ, ਡੋਡਾ ਪੋਸਤ ਠੇਕਾ ਸ਼ਰੇਆਮ ਲਿਖਿਆ ਹੁੰਦਾ ਹੈ। ਠੀਕ ਹੈ ਨਾ, ਹੈ ਤਾਂ ਉਹ ਵੀ ਲੋਕ ਨੂੰ ਖਾਂਦੇ ਨੇ।
ਅਸਲ ਤੁਸੀਂ ਚਲੋ ਮੈਂ ਵਿਚਾਲੇ ਕੱਟਦਾ ਇੱਕ ਮਿੰਟ, ਉਧਰ ਇਹ ਚਿੱਟਾ ਹੈ ਉਧਰ ਰਾਜਸਥਾਨ ਚ?
ਨਹੀਂ, ਉੱਧਰ ਅਸੀਂ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਹੁਣ ਸਾਰੇ ਪਾਸੇ ਫੈਲੇ ਹੋਇਆ ਹੈ। ਕਿਸੇ ਸਟੇਟ 'ਤੇ ਘੱਟ ਹੈ, ਕਿਸੇ ਸਟੇਟ 'ਤੇ ਜ਼ਿਆਦਾ ਹੈ।
ਨਹੀਂ, ਜਿੱਥੇ ਮਤਲਬ ਇਹਦੇ ਠੇਕੇ ਨੇ ਭੁੱਕੀ ਦੇ।
ਉੱਧਰ ਘੱਟ ਹੈ, ਇਹ ਗੱਲ ਮੰਨਣ ਯੋਗ ਹੈ ਵੀ ਉੱਧਰ ਘੱਟ ਹੈ।
ਉਧਰ ਘੱਟ ਹੈ।
ਹਾਂ, ਉੱਧਰ ਘੱਟ ਹੈ।
ਵੀ ਇਹ ਜੇ ਸਰਕਾਰ ਚਾਹੇ ਥੋੜਾ ਮੋਟਾ ਚਲੋ ਨੌਜਵਾਨਾਂ ਨੂੰ ਇੱਧਰ ਲਾਇਆ, ਬਦਲ ਹੋ ਸਕਦਾ ਨਾ।
ਬਦਲ ਹੋ ਸਕਦਾ, ਕਿਉਂਕਿ ਫੀਮ ਭੁੱਕੀ ਖਾ ਕੇ ਬੰਦਾ ਕੰਮ ਵੀ ਕਰਦਾ।
ਕੰਮ ਵੀ ਕਰਦਾ।
ਬ੍ਰੇਨ ਤਾਂ ਨਹੀਂ ਡੈਡ ਹੁੰਦਾ ਉਹਦੇ ਨਾਲ।
ਉਹਦੇ ਨਾਲ ਮਰਦਾ ਨਹੀਂ।
ਮਰਦਾ।
ਫੀਮ ਭੁੱਕੀ ਨਾਲ ਬੰਦਾ ਮਰਦਾ ਨਹੀਂ, ਕੰਮ ਹੀ ਕਰਦਾ।
ਨਸ਼ਾ ਤਾਂ ਕੋਈ ਵੀ ਹੈਗਾ ਮਾੜਾ ਹੀ ਹੈ ਜੀ।
ਹਾਂਜੀ, ਹਾਂ, ਨਸ਼ਾ ਤਾਂ ਨਸ਼ਾ ਮਾੜਾ।
ਨਸ਼ਾ ਮਾੜਾ ਹੀ।
ਨਸ਼ਾ ਮਾੜਾ ਹੀ।
ਨਸ਼ੇ ਨਾਲ ਆਪਾਂ ਜੇ ਕਹਿ ਦਈਏ ਵੀ ਨਸ਼ਾ ਚੰਗਾ ਸਿਹਤ ਲਈ, ਨਸ਼ਾ ਕੋਈ ਚੰਗਾ ਨਹੀਂ।
ਅੱਛਾ, ਬਾਕੀ ਗੱਲ ਕਰਦੇ ਜਦੋਂ ਚਲੋ ਤੁਸੀਂ ਵੀ ਵਧੀਆ ਪੋਸਟ ਤੇ ਰਹਿ ਚੁੱਕੇ ਹੋ, ਤੁਸੀਂ ਆਪ 400 ਤੋਂ 500 ਤੁਸੀਂ ਦੱਸਿਆ ਵੀ ਐਨਡੀਪੀਐਸ ਦੇ ਪਰਚੇ ਤੁਸੀਂ ਜਿਹੜੇ ਆਪ ਦਿੱਤੇ ਨੇ।
ਦਿੱਤੇ ਨੇ।
ਪਰ ਅਸੀਂ ਜ਼ਿਆਦਾਤਰ ਅਸੀਂ ਵੀ ਜਾਂਦੇ ਰਹੇ ਥਾਣਿਆਂ 'ਚ, ਅਸੀਂ ਦੇਖਦੇ ਹਾਂ ਵੀ ਬਹੁਤ ਜਿਹੜੇ ਹੁਣ ਅੱਜ ਦੇ ਜਿਹੜੇ ਅਫਸਰ ਸਾਹਿਬਾਨ ਨੇ, ਥਾਣੇਦਾਰ ਨੇ, ਐਸਆਈ ਨੇ, ਪਰਚਾ ਦੇਣ ਤੋਂ ਹੁਣ ਘਬਰਾ ਜਾਂਦੇ ਥੋੜਾ ਜਿਹਾ। ਕੀ ਕਾਰਨ ਲੱਗਦਾ ਜੀ, ਕਿਉਂ?
ਉਹ ਕਾਰਨ ਇਹ ਹੈ ਜੀ, ਇੱਕ ਤਾਂ ਸੋਸ਼ਲ ਵਰਕ ਮੀਡੀਆ ਜ਼ਿਆਦਾ ਹੋ ਗਿਆ, ਥਾਂ ਥਾਂ ਕੈਮਰੇ ਲੱਗੇ ਨੇ। ਹੁਣ ਪੁਲਿਸ ਨੂੰ ਵਰਕ ਬਹੁਤ ਕਰਨਾ ਪੈਂਦਾ ਹੈ, ਬੰਦਾ ਫੜਨਾ ਮਿਹਨਤ ਬੜੀ ਕਰਨੀ ਪੈਂਦੀ ਹੈ। ਠੀਕ ਹੈ ਨਾ, ਥਾਂ ਥਾਂ ਕੈਮਰੇ ਲੱਗੇ ਨੇ, ਕੈਮਰੇ ਲੱਗਣ ਕਰਕੇ ਸਾਡੇ ਮੁਲਾਜ਼ਮ ਕਈ ਚੱਕਰਾਂ 'ਚ ਫਸ ਗਏ।
ਠੀਕ ਹੈ ਨਾ? ਇਸ ਕਰਕੇ ਇਹਦਾ ਫਰਕ ਹੈ। ਇਸ ਕਰਕੇ ਜਿਹੜੇ ਮੁਲਾਜ਼ਮ ਨੇ ਸਾਡੇ, ਮਤਲਬ ਕਿ ਡਰਦੇ ਆ, ਘਬਰਾਉਂਦੇ ਆ ਵੀ ਕਿਤੇ ਸਾਡੇ ਤੇ ਨਾ ਕੋਈ ਗਾਜ ਡਿੱਗੇ।
ਇਹ ਗਵਾਹੀਆਂ ਵੀ ਚੱਲਦੀਆਂ ਨੇ ਬਾਅਦ 'ਚ ਕਹਿੰਦੇ ਕਾਫੀ
ਇਹ ਤਾਂ ਜੀ ਜੇ ਹੁਣ ਅਸੀਂ ਐਨਡੀਪੀਐਸ ਦਾ ਇੱਕ ਪਰਚਾ ਦਿੰਦੇ ਆ, ਉਹ ਸਾਡੇ ਕੋਰਟ ਦੇ ਵਿੱਚ 4-5 ਸਾਲ ਨਿਬੇੜਨ ਨੂੰ ਸਾਡੇ ਲਈ ਲੱਗ ਜਾਂਦੇ।
ਅੱਛਾ ਜੀ।
ਹਾਂਜੀ, ਉਹਦਾ ਪਹਿਲਾਂ ਪਰਚਾ ਦੇਣਾ, ਫਿਰ ਉਹਦਾ ਪੁਲਿਸ ਰਿਮਾਂਡ ਲੈਣਾ, ਫਿਰ ਉਹਨੂੰ ਜੁਡੀਸ਼ੀਅਲ ਰਿਮਾਂਡ ਲੈਣਾ, ਫਿਰ ਉਹਦਾ ਚਲਾਨ ਕੋਰਟ 'ਚ ਪੇਸ਼ ਕਰਨਾ, ਫਿਰ ਉਹ ਕੋਰਟ ਦੇ ਵਿੱਚ ਜਦੋਂ ਸਬਮਿਟ ਹੁੰਦਾ ਚਲਾਨ, ਮਿਲ ਕੇ ਫਿਰ ਉਹਦੀਆਂ ਗਵਾਹੀਆਂ, 4-5 ਸਾਲ ਦੇ ਵਿੱਚ ਇੱਕ ਜਿਹੜਾ ਮੁਕੱਦਮਾ ਉਹ ਸਿਰੇ ਚੜ੍ਹਦਾ। ਕਾਫੀ ਲੰਬਾ ਪ੍ਰੋਸੈਸ ਹੈ।
ਲੰਮਾ ਪ੍ਰੋਸੈਸ ਹੋ ਜਾਂਦਾ।
ਹਾਂ, ਤੇ ਬਾਕੀ ਜਿਹੜਾ ਚਿੱਟਾ ਹੈ ਨਾ, ਇਹਦੀ ਜਿਹੜੀ ਰਿਕਵਰੀ ਹੈ ਉਹ 250 ਗ੍ਰਾਮ ਤੱਕ ਹੈਵੀ ਰਿਕਵਰੀ 'ਚ ਗਿਣਿਆ ਜਾਂਦਾ ਹੈ।
250 ਗ੍ਰਾਮ ਤੱਕ।
250 ਗ੍ਰਾਮ ਤੱਕ, ਜਿਹਨੂੰ ਆਪਾਂ ਪਾਈਆ ਕਹਿ ਦੋ।
ਇਹ ਵੱਧ ਤੋਂ ਵੱਧ 250 ਗ੍ਰਾਮ ਹੁੰਦੀ ਹੈ।
ਹਾਂ।
ਅੱਛਾ, 250, ਠੀਕ ਹੈ ਜੀ।
ਹਾਂ, ਤੇ ਉਹ ਜੇ ਹੁਣ 5 ਗ੍ਰਾਮ, 10 ਗ੍ਰਾਮ, 100 ਗ੍ਰਾਮ, 150 ਗ੍ਰਾਮ ਤੱਕ ਵੀ ਪੁਲਿਸ ਫੜ ਕੇ ਪਰਚਾ ਦਿੰਦੀ ਹੈ ਤਾਂ ਉਹਦੀ ਮਹੀਨੇ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਜ਼ਮਾਨਤ ਕੋਰਟ ਲੈਂਦੀ ਹੈ। ਮਤਲਬ ਕਿ ਕਾਨੂੰਨ ਦੇ ਮੁਤਾਬਕ ਕੋਰਟ ਨੂੰ ਲੈਣੀ ਪੈਂਦੀ। ਹੈਵੀ ਰਿਕਵਰੀ ਨਾਲ ਇਹ ਜ਼ਿਆਦਾ ਸਜ਼ਾ ਹੁੰਦੀਆਂ ਨੇ, ਛੋਟੀਆਂ ਇਹਦੇ ਨਾਲ ਸਜ਼ਾ ਇਹਨਾਂ ਨੂੰ ਨਹੀਂ ਹੁੰਦੀ ਹੈ। ਇਸ ਕਰਕੇ ਵਾਰ-ਵਾਰ ਇਹ ਜਿਹੜਾ ਕ੍ਰਾਈਮ ਬੰਦੇ ਕਰਦੇ ਨੂੰ ਵੱਧ ਜਾਂਦੇ ਨੇ।
ਸਰ, ਜਿਹੜੇ ਇਹ
ਵੀ ਅਸੀਂ ਤਾਂ ਜਾਣਾ ਹੈ, 10-20 ਗ੍ਰਾਮ ਫੜ ਲਿਆ, ਅਸੀਂ ਤਾਂ ਜਾਣਾ, ਮਹੀਨਾ ਲਾ ਕੇ ਫਿਰ ਵਾਪਸ ਆ ਜਾਣਾ।
ਫੇਰ ਵਾਪਸ ਆ ਜਾਣਾ। ਉਹੀ ਗੱਲ ਮੈਂ ਕਰ ਰਿਹਾ।
ਡਰ ਚੱਕਿਆ ਜਾਂਦਾ।
ਡਰ ਚੱਕਿਆ, ਜਦੋਂ ਜੇਲ੍ਹ 'ਚ ਇੱਕ ਵਾਰੀ ਵਗ ਗਿਆ, ਐਨਡੀਪੀਐਸ ਦਾ ਪਰਚਾ ਹੋ ਗਿਆ, ਬੰਦਾ ਜੇਲ੍ਹ 'ਚ ਵਗ ਗਿਆ, ਜ਼ਮਾਨਤ ਹੋ ਗਈ ਬਾਹਰੇ, ਫੇਰ ਉਹ ਕਹਿੰਦਾ ਡਰਦੇ ਨਹੀਂ, ਉਹ ਜਾਂ ਕਹਿੰਦਾ ਕੋਈ ਚੱਕਰ ਨਹੀਂ, ਵਗ ਜਾਂਗੇ ਫੇਰ ਆ ਜਾਂਗੇ।
ਉਹ ਗੱਲ ਸੰਗਾਲਾ ਸਾਹਿਬ ਇਹ ਹੈ ਵੀ ਉਹ ਜਦੋਂ ਅੰਦਰ ਜੇਲ੍ਹ 'ਚ ਜਾਂਦੇ ਨੇ, ਉਹ ਉਹਨਾਂ ਦਾ ਉੱਥੇ ਕ੍ਰਿਮੀਨਲੀ ਬੰਦੇ ਕਾਫੀ ਜ਼ਿਆਦਾ ਕੀ ਹੁੰਦੇ ਨੇ ਨਸ਼ੇ ਵਾਲੇ, ਫਿਰ ਨਸ਼ੇ ਵਾਲਿਆਂ ਦੀ ਗੱਲ ਕਰਨੀ ਹੈ, ਉਹ ਸਗੋਂ ਅਸਤਰ ਹੋ ਕੇ ਨਿਕਲਦੇ ਨੇ।
ਗੱਲ ਕਰਨੀ। ਨੈਟਵਰਕ ਬਣ ਜਾਂਦਾ ਵਧੀਆ ਉਹਨਾਂ ਦਾ ਆਪਸ ਵਿੱਚ।
ਹਾਂ, ਇਸ ਕਰਕੇ ਉਹ ਅਸਤਰ ਹੋ ਕੇ ਨਿਕਲਦੇ ਨੇ। ਕਈ ਸੁਧਰ ਵੀ ਜਾਂਦੇ ਨੇ ਬੱਚੇ। ਕਈ ਸੁਧਰ ਵੀ ਜਾਂਦੇ ਨੇ, ਕਈਆਂ ਤੋਂ ਜਾਣ ਗਲਤੀ ਹੋ ਜਾਂਦੀ ਹੈ, ਕਈ ਵਧੀਆ ਮਤਲਬ ਕਿ ਛੱਡ ਵੀ ਜਾਂਦੇ ਨੇ। ਪਰ ਬਹੁਤ ਔਖਾ ਛੱਡਣਾ ਜਿਹੜਾ ਅੱਜ ਕੱਲ੍ਹ ਦਾ ਚੱਲ ਰਿਹਾ ਇਹ ਸਿਸਟਮ ਜਾਂ ਇਹ ਨਸ਼ਾ ਮਾੜਾ ਹੀ ਮਾੜਾ ਹੈ।
ਮਾੜਾ ਹੀ ਮਾੜਾ।
ਇਹਨੂੰ ਚੰਗਾ ਨਹੀਂ ਕਹਿ ਸਕਦੇ ਵੀ ਚਿੱਟਾ ਨਸ਼ਾ ਕੋਈ। ਬੜੇ ਘਰ ਬਰਬਾਦ ਹੋ ਗਏ ਲੋਕਾਂ ਦੇ।
ਬਹੁਤ ਬਰਬਾਦ ਹੋ ਗਏ।
ਦੀਵੇ ਜਿਵੇਂ ਕਹਦੇ ਬੁਝ ਗਏ ਘਰਾਂ ਦੇ, ਵਿਚਾਰੇ ਮਾਂ ਪਿਓ ਅੱਜ ਰੋ ਰਹੇ ਨੇ। ਜਿਨ੍ਹਾਂ ਦੇ ਚਲੇ ਗਏ ਪਤਾ ਤਾਂ ਉਹਨਾਂ ਤੋਂ ਲੱਗਦਾ ਨੇ।
ਸਹੀ ਗੱਲ ਹੈ ਜੀ। ਤੁਸੀਂ ਤਾਂ ਆਪਣੇ ਇਸ ਕਾਲ ਸਮੇਂ ਦੇ ਵਿੱਚ ਬਹੁਤ ਦੇਖੇ ਹੋਣਗੇ ਇਸ ਤਰ੍ਹਾਂ ਪਰਿਵਾਰ, ਨੌਜਵਾਨ ਦੇਖੇ ਹੋਣਗੇ।
ਬੜਾ ਜੀ ਬੜਾ, ਬੜਾ ਕੁਝ ਦੇਖਿਆ। ਹੁਣ ਵੀ ਤੁਸੀਂ ਅਖਬਾਰਾਂ 'ਚ ਦੇਖੋ, ਰੋਜ਼ ਇਹੀ ਕੁਝ ਹੁੰਦਾ ਹੈ। ਆਮ ਹੀ ਲਿਖਿਆ ਹੁੰਦਾ ਵੀ ਆਹ ਫਲਾਣੇ ਚਿੱਟੇ ਦੀ ਡੋਜ਼ ਨਾਲ ਮਰ ਗਿਆ ਨੌਜਵਾਨ ਬੱਚਾ, ਫਲਾਣੇ ਮਰ ਗਿਆ, ਆਮ ਰੋਜ਼ ਹੀ ਅਖਬਾਰਾਂ 'ਚ ਹੁੰਦਾ ਹੀ ਇਹ। ਇਸ ਤਰ੍ਹਾਂ।
ਸੋ ਵਾਕਈ ਜੀ ਇਹ ਤੁਸੀਂ ਜਾਣਕਾਰੀ ਹਾਸਲ ਕੀਤੀ ਆ ਚਿੱਟੇ ਨਸ਼ੇ ਬਾਰੇ ਦੱਸਿਆ ਢੀਂਗੀ ਸਾਹਿਬ ਨੇ, ਜਾਂ ਪੁਲਿਸ ਆਪਣਾ ਬੈਸਟ ਕਰਕੇ ਦਿਖਾਵੇ। ਸੋ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ, ਜਾਣਕਾਰੀ ਦੇਖਣ ਦੇ ਲਈ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਢੀਂਗੀ ਸਾਹਿਬ, ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਾਹਿਬ, ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਟਾਈਮ।
ਹਾਂ, ਸਤਿ ਸ਼੍ਰੀ ਅਕਾਲ।